ਕਹਿੰਦਾ ਕਲਗੀਆਂ ਵਾਲਿਆ, ਤੈਨੂੰ ਜਾਣਨ ਵਾਲਾ ਕਹਿੰਦੇ ਨੇ ਵੀ ਤੂੰ ਤਾਂ ਜਾਣੀ ਜਾਣ ਏਂ, ਤੂੰ ਗੁਰੂ ਹੈ। ਕਹਿੰਦਾ ਆਪਾਂ ਫੌਜਾਂ ਕਿਉਂ ਮਰਵਾਉਣੀਆਂ ਨੇ? ਜੇ ਗੁਰੂ ਗੋਬਿੰਦ ਸਿੰਘ ਐਡਾ ਹੀ ਜਾਣੀ ਜਾਣ ਨੇ, ਕੱਲੇ ਮੇਰੇ ਨਾਲ ਜੰਗ ਦੇ ਮੈਦਾਨ 'ਚ। ਇਹ ਕਹਿੰਦਾ ਗੁਰੂ ਗੋਬਿੰਦ ਸਿੰਘ ਆਉਣ, ਤੁਸੀਂ ਕੱਲੇ ਆਓ ਤੇ ਕੱਲੇ ਮੇਰਾ ਮੁਕਾਬਲਾ ਕਰੋ। ਧੰਨ ਕਲਗੀਧਰ ਮਹਾਰਾਜ, ਗੁਰੂ ਗੋਬਿੰਦ ਸਿੰਘ ਮਹਾਰਾਜ। ਸਾਧ ਸੰਗਤ ਜੀ, ਇਹ ਸੋਚਦਾ ਹੈ ਗੁਰੂ ਗੋਬਿੰਦ ਸਿੰਘ ਆਉਣਗੇ ਕੱਲੇ। ਕਹਿੰਦਾ ਜੇ ਗੁਰੂ ਗੋਬਿੰਦ ਸਿੰਘ ਕੱਲੇ ਆ ਗਏ, ਮਿਆਨ ਚੋਂ ਕੱਢਾਂਗਾ ਤਲਵਾਰ ਤੇ ਛਟਕਾ ਦਿਆਂਗਾ ਸਿਰ, ਕਿਹੜਾ ਕਿਸੇ ਨੇ ਹੋਣਾ। ਸੋਚਦਾ ਫਿਰਦਾ, ਪਰ ਉਹਨੂੰ ਇਹ ਨਹੀਂ ਪਤਾ ਗੁਰੂ ਗੋਬਿੰਦ ਸਿੰਘ ਦੀਆਂ ਨਜ਼ਰਾਂ 'ਚ ਕਸ਼ਿਸ਼ ਕਿੰਨੀ। ਸਾਧ ਸੰਗਤ ਜੀ, ਐਲਾਨ ਹੋਇਆ, ਇਹਨੇ ਫੌਜਾਂ ਰੋਕਤੀਆਂ ਆਪਣੀਆਂ, ਫੌਜਾਂ ਰੋਕੀਆਂ, ਕਹਿੰਦਾ ਕਿਸੇ ਨੇ ਅੱਗੇ ਨਹੀਂ ਵਧਣਾ। ਕਲਗੀਧਰ ਮਹਾਰਾਜ ਨੇ ਸਿੰਘ ਰੋਕਤੇ। ਗੁਰੂ ਗੋਬਿੰਦ ਸਿੰਘ ਮਹਾਰਾਜ ਕੱਲੇ ਆਏ ਮੈਦਾਨੇ ਜੰਗ ਅੰਦਰ। ਸੈਦ ਖਾਂ ਜਰਨੈਲ ਦਾ ਅੱਧਾ ਹੰਕਾਰ ਉਦੋਂ ਹੀ ਟੁੱਟ ਗਿਆ। ਕਹਿੰਦਾ ਮੈਂ ਕਿਹਾ ਤੇ ਮਨੋ ਮਨੀ ਹੈ ਵੀ ਜੇ ਐਡੇ ਤਗੜੇ ਗੁਰੂ ਹੋ ਤੇ ਕੱਲੇ ਆਓ ਮੈਦਾਨ। ਹੰਕਾਰ ਟੁੱਟ ਗਿਆ ਅੱਧਾ, ਇਹ ਤਾਂ ਜਾਣੀ ਜਾਣ ਨੇ, ਸਾਰਿਆਂ ਨੂੰ ਹੀ ਰੋਕਦਾ। ਆਏ ਮੈਦਾਨੇ ਜੰਗ ਵਿੱਚ ਕਲਗੀਧਰ ਖੜ੍ਹੇ ਨੇ। ਜਦੋਂ ਕੋਲ ਗਿਆ, ਇਹ ਕੋਲ ਸੈਦ ਖਾਂ ਜਰਨੈਲ ਕਲਗੀਧਰ ਦੇ ਸਾਹਮਣੇ ਗਿਆ, ਗਦ ਗਦ ਕਰਦਾ ਗੁਰੂ ਗੋਬਿੰਦ ਸਿੰਘ ਦਾ ਇਹਨੇ ਚਿਹਰਾ ਤੱਕਿਆ, ਕਹਿੰਦਾ ਆਹ ਗੁਰੂ ਗੋਬਿੰਦ ਸਿੰਘ ਨੇ, ਐਡੀ ਠਾਠ ਦਾ, ਸੀਸ ਤੇ ਸੋਹਣੀ ਕਲਗੀ ਸੋਭਦੀ ਏ, ਨੀਲੇ ਤੇ ਸ਼ਾਹ ਸਵਾਰ ਨੇ, ਇਹ ਗੁਰੂ ਗੋਬਿੰਦ ਸਿੰਘ। ਉਸ ਵੇਲੇ ਨਾ ਫਟਾਫਟ ਕਹਿੰਦਾ ਮਨਾ 50,000 ਫੌਜ ਨਾਲ ਏ, ਔਰੰਗੇ ਤੋਂ ਨਾਮ ਲੈਣਾ ਹੈ। ਸਾਰੀ ਦੁਨੀਆ 'ਚ ਰੌਲਾ ਪੈ ਗਿਆ ਵੀ ਸੈਦ ਖਾਂ ਗੁਰੂ ਗੋਬਿੰਦ ਸਿੰਘ ਦਾ ਸਿਰ ਵੱਢਣ ਚੱਲਿਆ ਹੈ। ਕਹਿੰਦਾ ਕੱਲੇ ਆਏ ਨੇ, ਕੱਢ ਮਿਆਨ ਚੋਂ ਤਲਵਾਰ, ਕਹਿੰਦਾ ਸਿਰ ਧੜ ਤੋਂ ਜੁਦਾ। ਹੰਕਾਰ ਕਹਿੰਦਾ, ਇਹਦਾ ਹੰਕਾਰ ਬੋਲਦਾ ਹੈ, ਕਾਰੋਬਾਰ। ਮਨ ਕਹਿੰਦਾ ਨਹੀਂ ਨਹੀਂ, ਇਹ ਤਾਂ ਬੜੇ ਵੱਡੇ ਨੇ, ਮਨੋ ਮਨੀ ਘੁਲੀ ਜਾਂਦਾ ਹੈ। ਗੁਰੂ ਗੋਬਿੰਦ ਸਿੰਘ ਦੇ ਸਾਹਮਣੇ ਖੜ੍ਹੇ। ਸਾਧ ਸੰਗਤ ਜੀ, ਫੇਰ ਹੰਕਾਰ ਕਹਿੰਦਾ ਵੀ 50,000 ਬੰਦਾ ਨਾਲ ਹੈ, ਕਰ ਵਾਰ। ਮਨ ਕਹਿੰਦਾ ਨਾ, ਇਹ ਗਲਤੀ ਨਾ ਕਰ ਬੈਠੀਂ, ਇਹ ਤਾਂ ਸਤਿਗੁਰੂ, ਦਿਲ ਕਰਦਾ ਵੇਖੀ ਜਾਵਾਂ ਇਹਨਾਂ ਨੂੰ। ਅਖੀਰ ਵਿੱਚ ਹੰਕਾਰ ਵਿੱਚ ਆ ਕੇ ਇਹ ਕਹਿੰਦਾ ਵੀ ਗੁਰੂ ਗੋਬਿੰਦ ਸਿੰਘ ਕੱਲੇ ਨੇ, ਮੇਰੀ ਫੌਜ ਨੇ ਸਾਂਭ ਲੈਣਾ ਹੈ। ਇਹਨੇ ਮਿਆਨ ਚੋਂ ਤਲਵਾਰ ਕੱਢੀ, ਸੈਦ ਖਾਂ ਜਰਨੈਲ ਨੇ ਮਿਆਨ ਚੋਂ ਤਲਵਾਰ ਕੱਢ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਜਦੋਂ ਵਾਰ ਕਰਨ ਲੱਗਾ, ਤਲਵਾਰ ਗੁਰੂ ਗੋਬਿੰਦ ਸਿੰਘ ਤੇ ਚਲਾਉਣ ਲੱਗਾ ਹੈ, ਭੈਣ ਨਸੀਰਾਂ ਦੀਆਂ ਕੀਤੀਆਂ ਅਰਦਾਸਾਂ ਅੱਗੇ ਆ ਗਈਆਂ। ਨਸੀਰਾਂ ਕਰ ਗਈ ਸੀ ਬੇਨਤੀਆਂ, ਅੱਗੇ ਆ ਗਈਆਂ। ਜਦੋਂ ਗੁਰੂ ਗੋਬਿੰਦ ਸਿੰਘ ਤੇ ਵਾਰ ਕਰਨ ਲੱਗਾ, ਕਲਗੀਧਰ ਮਹਾਰਾਜ ਨੇ ਐਸੀਆਂ ਭਰਵੀਆਂ ਨਿਗਾਹਾਂ ਕਰਕੇ ਇਹਦੇ ਵੱਲ ਤੱਕਿਆ। ਸਾਧ ਸੰਗਤ ਜੀ, ਸ੍ਰੀ ਸਾਹਿਬ ਦਾ ਵਾਰ ਤਾਂ ਕੀ ਕਰਨਾ ਸੀ, ਘੋੜੇ ਤੋਂ ਸਿੱਧੀ ਸ੍ਰੀ ਸਾਹਿਬ ਘੋੜੇ ਤੋਂ ਥੱਲੇ ਉਤਰੇ, ਥੱਲੇ ਉਤਰ ਕੇ ਗੁਰੂ ਗੋਬਿੰਦ ਸਿੰਘ ਵੱਲ ਵੇਖਦਾ ਹੈ, ਕਲਗੀਧਰ ਦੇ ਚਰਨ ਫੜ ਲਏ। ਕਲਗੀਧਰ ਮਹਾਰਾਜ ਦੇ ਚਰਨ ਫੜ ਲਏ। ਜਿਹਨੂੰ ਵਾਜਾਂ ਵਾਲੇ ਮਾਹੀ ਦਾ ਦੀਦਾਰ ਹੋ ਗਿਆ, ਉਹਦਾ ਸਾਗਰਾਂ ਤੋਂ ਬੇੜਾ ਉਹਦਾ ਪਾਰ ਹੋ ਗਿਆ, ਜਿਹੜਾ ਨੈਣਾਂ ਥੱਲੇ ਆਇਆ ਉਹ ਨਿਹਾਲ ਹੋ ਗਿਆ। ਐਸੀਆਂ ਭਰਵੀਆਂ ਨਿਗਾਹਾਂ ਨਾਲ ਤੱਕਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ।